ਤੁਸੀਂ ਇੱਕ ਗਾਣਾ ਸੁਣਿਆ ਹੋਵੇਗਾ, ਸੋਲ੍ਹਵਾਂ ਵੀ ਟੱਪਿਆ, ਸਤਾਰ੍ਹਵਾਂ ਵੀ ਟੱਪਿਆ ਤੇ ਅਠਾਰ੍ਹਵੇਂ 'ਚ ਮੁੰਡਾ ਬਦਨਾਮ ਹੋ ਗਿਆ। ਪਰ ਮੁੰਡਾ ਐਤਕੀ ਅਠਾਰ੍ਹਵੇਂ 'ਚ ਨਹੀਂ ਬਦਨਾਮ ਹੋਇਆ, ਸੋਲ੍ਹਵੇਂ 'ਚ ਹੀ ਪਰਚੇ ਪੈ ਗਏ। ਤਿੰਨ ਸੌ ਸੱਤ ਦਾ, ਅੱਧਾ ਕਿਲੋ ਚਿੱਟੇ ਦਾ, ਸੋਲ੍ਹਵੇਂ 'ਚ ਹੀ ਬਦਨਾਮ ਹੋ ਗਿਆ। ਪਰ ਹੁਣ ਸਤਾਰ੍ਹਵੇਂ ਦੇ ਵਿੱਚ ਆ ਕੇ ਪੁਲਿਸ ਨੇ ਫਿਰ ਚੱਕ ਲਿਆ। ਹੁਣ ਸ਼ਾਇਦ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਲੰਘੂਗੀ। ਚਾਰ ਕਿਲੋ ਚਿੱਟਾ ਫੜਿਆ ਗਿਆ, ਨਾਲ ਦੋਸਤ ਸੀ, ਪੂਰੀ ਦੋਸਤਾਂ ਦੀ ਇਹਨਾਂ ਦੀ ਟੀਮ ਸੀ। ਦੋ ਭਗੌੜੇ ਹੋ ਗਏ ਨੇ, ਦੋ ਫੜ ਲਏ ਨੇ। ਹੁਣ ਪੁਲਿਸ ਪੂਰੀ ਪੁੱਛਗਿੱਛ ਕਰ ਰਹੀ ਆ ਕਿ ਪਾਕਿਸਤਾਨ ਨਾਲ ਸੰਬੰਧ ਕਿਵੇਂ ਬਣ ਗਏ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ। ਔਰ ਇੱਕ ਗੱਲ ਤੁਹਾਨੂੰ ਦੱਸ ਦਈਏ, ਬੀਤੇ ਦਿਨੀ ਪੰਜਾਹ ਕਿਲੋ ਚਿੱਟਾ ਵੀ ਫੜਿਆ ਸੀ ਔਰ ਤਾਰਾਂ ਉਹਦੇ ਨਾਲ ਵੀ ਜੁੜ ਗਈਆਂ ਨੇ। ਤੁਸੀਂ ਆਪ ਦੇਖ ਲਓ ਵੀ ਕਹਾਣੀਆਂ ਹੁਣ ਕਿੱਧਰ ਨੂੰ ਜਾਂਦੀਆਂ ਨਜ਼ਰ ਆ ਰਹੀਆਂ ਨੇ। ਸਾਡੇ ਨਾਲ ਏਆਈ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਹਿੰਦੇ ਅਠਾਰ੍ਹਵੇਂ ਚ ਪਹਿਲਾਂ ਬਦਨਾਮ ਹੋਇਆ ਸੀ ਤੇ ਸੋਲ੍ਹਵੇਂ ਤੋਂ ਸ਼ੁਰੂਆਤ ਹੋ ਗਈ, ਇਹ ਕੀ ਕਹਾਣੀ ਬਣ ਰਹੀ ਹੈ ਜੀ?
ਇਹ ਜਿਵੇਂ ਆਪਣੀ ਜੀ ਪਿਛਲੀ ਵਾਰ ਵੀ ਗੱਲ ਹੋਈ ਸੀ ਕਿ ਬਿਲਕੁਲ ਛੋਟੀ ਯੂਥ ਨੂੰ ਵਰਗਲਾ ਕੇ ਇਹ ਇਹਨਾਂ ਕੇਸਾਂ ਦੇ ਵਿੱਚ ਲਗਾ ਰਹੇ ਨੇ। ਸੋ ਸਾਨੂੰ ਨਹੀਂ ਸੀ ਪਤਾ ਵੀ ਸਾਡਾ ਇੱਕ ਦੋ ਦਿਨ ਬਾਅਦ ਹੀ ਇਦਾਂ ਦਾ ਸਾਡੇ ਸਾਹਮਣੇ ਮੋਡਿਊਲ ਆ ਜਾਣਾ, ਜਿਹਦੇ ਵਿੱਚ ਬਿਲਕੁਲ ਇੰਨੀ ਛੋਟੀ ਉਮਰ ਦੇ ਬੱਚੇ ਇਦਾਂ ਲੱਗੇ ਹੋਏ ਨੇ।
ਜੀ, ਔਰ ਚਾਰ ਕਿਲੋ ਕਹਿੰਦੇ ਫਿਰ ਇਹਨਾਂ ਕੋਲੋਂ ਫੜੀ ਗਈ, ਉਮਰ ਹਜੇ ਥੋੜੀ ਜੀ ਸੀ, ਔਰ ਦੋ ਭਗੌੜੇ ਵੀ ਹੋ ਗਏ।
ਜੀ, ਚਾਰ ਕਿਲੋ ਇੱਕ ਸੌ ਗ੍ਰਾਮ ਟੋਟਲ ਫੜੀ ਗਈ ਜੀ, ਐਂਡ ਦੋ ਬੰਦੇ ਮੌਕੇ ਤੇ ਫੜੇ ਗਏ, ਜਿਨ੍ਹਾਂ ਚੋਂ ਇੱਕ ਬੈਵਿਨ ਹੈ ਉੱਨੀ ਕੁ ਸਾਲ ਦਾ, ਇੱਕ ਜੁਵੀਨਾਈਲ ਹੈ ਜਿਸ ਦੀ ਉਮਰ ਛੋਟੀ ਹੈ ਸਤਾਰਾਂ ਸਾਲ। ਦੋ ਬੰਦੇ ਉਹਨਾਂ ਦੇ ਵਿੱਚੋਂ ਇੱਕ ਮੌਕੇ ਤੋਂ ਭੱਜਿਆ ਸੀ, ਇੱਕ ਦਾ ਤਾਂ ਇਹ ਆ ਵੀ ਚਲੋ ਰੋਲ ਸੀਗਾ ਨਾਲ, ਉਹ ਉਹਨਾਂ ਦੀ ਅਜੇ ਤਲਾਸ਼ ਜਾਰੀ ਹੈ।
ਹੂੰ ਅੱਛਾ ਸਰ, ਜਿਹੜਾ ਇਹ ਸਤਾਰਾਂ ਸਾਲ ਵਾਲਾ ਜਾਂ ਦੂਜਾ ਹੈਗਾ ਅ, ਕਰੀਬ ਉਹ ਵੀ ਉੱਨੀ ਕੁ ਸਾਲ ਦਾ ਹੀ ਆ, ਇਹ ਦੋਵੇਂ ਇਹ ਪੜ੍ਹਦੇ ਸੀ, ਪੜ੍ਹਾਈ ਨਾਲ ਸੀ ਜਾਂ ਮਤਲਬ ਹਟ ਚੁੱਕੇ ਸੀ ਪੜ੍ਹਾਈ ਤੋਂ ਬਾਅਦ ਇਹ ਸਾਰਾ ਕੁਝ ਕਰਦੇ, ਜਾਂ ਵਿਹਲੇ ਸੀ ਜਾਂ ਬਿਲਕੁਲ ਮਤਲਬ ਨਿਕੰਮੇ ਸੀ?
ਇਹ ਜਿਵੇਂ ਅੱਠਵੀਂ ਕੁ ਤੱਕ ਪੜ੍ਹੇ ਸੀ ਜੀ, ਉਸ ਤੋਂ ਬਾਅਦ ਸਕੂਲ ਜਾਣਾ ਡ੍ਰੌਪ ਆਊਟ ਹੋ ਗਏ ਤੇ ਹੁਣ ਇਹ ਬਿਲਕੁਲ ਵਿਹਲੇ ਸੀ ਜੀ।
ਬਾਰਡਰ ਏਰੀਏ ਦੇ ਰਹਿਣ ਵਾਲੇ ਆ ਬੰਦੇ?
ਜੀ ਬਿਲਕੁਲ, ਇਹਨਾਂ ਦਾ ਉਹੀ ਅ, ਪਿੰਡ ਹੈ ਉੱਥੇ ਲਾਦੂ ਵਾਲਾ ਐਂਡ ਇੱਕ ਨਾਲ ਦਾ ਪਿੰਡ, ਬਿਲਕੁਲ ਹੀ ਬਾਰਡਰ ਦੇ ਪਿੰਡ ਨੇ।
ਅ, ਪਹਿਲੀ ਰਿਕਵਰੀ ਪੰਜਾਹ ਕਿਲੋ ਹੋਈ ਸੀ, ਉਹ ਵੀ ਇੱਧਰਲੇ ਏਰੀਏ 'ਚੋਂ ਸੀ, ਜਲਾਲਾਬਾਦ ਫਾਜ਼ਿਲਕਾ ਡਿਸਟ੍ਰਿਕਟ 'ਚੋਂ, ਔਰ ਦੂਜੀ ਰਿਕਵਰੀ ਵੀ ਇੱਧਰ ਆ। ਇਹ ਤਾਰਾਂ ਦੋਵਾਂ ਦੀਆਂ ਜੁੜਦੀਆਂ ਪੰਜਾਹ ਕਿਲੋ ਵਾਲੇ ਨਾਲ ਜੀ?
ਇਹਨਾਂ ਦੀਆਂ ਜੀ ਬੈਕਵਰਡ ਤੇ ਤਾਂ ਜਿਹੜੇ ਸਮਗਲਰ ਤਾਰੋਂ ਪਾਰ ਨੇ ਉਹਨਾਂ ਦੇ ਨਾਲ ਤਾਂ ਤਾਰਾਂ ਜੁੜਦੀਆਂ ਨੇ, ਬਟ ਇੱਥੇ ਆਪਸ ਦੇ ਵਿੱਚ ਇਹ ਮੋਡਿਊਲ ਡਿਫਰੈਂਟ ਆ। ਆਪਸ ਦੇ ਵਿੱਚ ਅਜੇ ਤੱਕ ਸਾਨੂੰ ਤਫਤੀਸ਼ ਕੋਈ ਇਹਨਾਂ ਦਾ ਡਾਇਰੈਕਟ ਨਹੀਂ ਸੰਬੰਧ ਸਾਹਮਣੇ ਆਇਆ।
ਜਾਣੀ ਕਿ ਪੁੱਛਗਿੱਛ ਦੌਰਾਨ ਇਹਨਾਂ ਨੇ ਨਾਮ ਲਿਆ ਉਸ ਬੰਦੇ ਦਾ ਹੀ ਜਿਹਦਾ ਨਾਮ ਪੰਜਾਹ ਕਿਲੋ ਵਾਲਿਆਂ ਨੇ ਲਿਆ ਸੀ।
ਅਸੀਂ ਆਪਣੀ ਟੈਕਨੀਕਲ ਤਫਤੀਸ਼ ਤੋਂ ਇਦਾਂ ਦੀ ਚੀਜ਼ ਕਹਿ ਸਕਦੇ ਹਾਂ ਇਹਨਾਂ ਨੂੰ, ਕਿਉਂਕਿ ਉਹ ਨਾਮ ਕਿਸੇ ਨੂੰ ਕੋਈ ਦੱਸ ਦਿੰਦੇ ਨੇ, ਕਿਸੇ ਨੂੰ ਕੋਈ, ਇਸ ਕਰਕੇ ਅਸੀਂ ਆਪਣੇ ਤਫਤੀਸ਼ ਦੇ ਹਿਸਾਬ ਨਾਲ ਇਹ ਚੀਜ਼ ਕਰ ਰਹੇ ਹਾਂ।
ਅ, ਲੱਗਦਾ ਸਰ ਜਿਵੇਂ ਪੰਜਾਹ ਤੋਂ ਬਾਅਦ ਤੁਸੀਂ ਕਿਹਾ ਸੀ ਵੀ ਜਲਦੀ ਅ, ਇਹਦੇ ਚ ਤਾਰਾਂ ਹੋਰ ਖੰਗਾਲੀਆਂ ਜਾਣਗੀਆਂ, ਹੁਣ ਤੁਸੀਂ ਗੁਆਂਢੀ ਨੂੰ ਚੱਕ ਲਿਆ, ਜਾਣੀ ਕਿ ਉਧਰਲੇ ਦੇ ਗੁਆਂਢੀ ਨੇ ਭੇਜਿਆ ਜਿਵੇਂ ਤੁਸੀਂ ਕਿਹਾ ਮਾਲ, ਲੱਗਦਾ ਵੀ ਉਧਰੋਂ ਜਿੰਨੇ ਵੀ ਬੰਦੇ ਮਾਲ ਭੇਜ ਰਹੇ ਨੇ ਤੇ ਉਧਰ ਜਿੰਨੀਆਂ ਵੀ ਇੱਧਰ ਟੀਮਾਂ ਨੇ ਉਹ ਸਾਰੀਆਂ ਟੀਮਾਂ ਇੱਕ ਇੱਕ ਕਰਕੇ ਜਿਵੇਂ ਪੰਜਾਹ ਕਿਲੋ, ਚਾਰ ਕਿਲੋ, ਚਾਹੇ ਛੋਟੀ ਉਮਰ ਆ ਚਾਹੇ ਵੱਡੀ ਉਮਰ ਆ, ਸਾਰੇ ਫੜ ਲਓਗੇ ਜੀ?
ਅ, ਦੇਖੋ, ਸਾਡੀ ਤਾਂ ਕੋਸ਼ਿਸ਼ ਇਹੋ ਹੁੰਦੀ ਕਿ ਸਾਨੂੰ ਜਿਹੜੇ ਵੀ ਇਦਾਂ ਦੇ ਨੈਟਵਰਕ ਪਤਾ ਲੱਗਦੇ ਨੇ, ਅਸੀਂ ਜਿੰਨੇ ਕੁ ਸਾਡੇ ਕੋਲ ਮੈਨ ਪਾਵਰ ਰਿਸੋਰਸਿਸ ਨੇ ਉਹਦੇ ਹਿਸਾਬ ਨਾਲ ਦੇਖੋ ਸਾਰੀਆਂ ਟੀਮਾਂ ਲੱਗੀਆਂ ਰਹਿੰਦੀਆਂ ਨੇ। ਸੋ ਇਹ ਬਾਈ ਚਾਂਸ ਹੀ ਹੈ ਕਿ ਉਹਨਾਂ ਕੋਲ ਬਿਲਕੁਲ ਨਾਲ ਦੇ ਪਿੰਡ ਦਾ ਹੀ ਇਹ ਵਾਲਾ ਨੈਟਵਰਕ ਸੀਗਾ। ਉਹਦਾ ਸਾਡੇ ਜੋ ਰਡਾਰ ਤੇ ਜਾਂ ਕਹੀਏ ਵੀ ਜਿੰਨਾ ਸਾਨੂੰ ਜੋ ਲੋਕਾਂ ਵੱਲੋਂ ਸੁਸਾਇਟੀ ਵੱਲੋਂ ਇਨਪੁਟ ਆਉਂਦੇ ਨੇ ਉਹਦੇ ਹਿਸਾਬ ਨਾਲ ਤਾਂ ਕਾਫੀ ਜ਼ਿਆਦਾ ਏਰੀਏ ਹੋਰ ਵੀ ਹੋਣਗੇ, ਇਵਨ ਫਿਰੋਜ਼ਪੁਰ ਦੇ ਵੀ ਨੇ।
ਹੂੰ ਅੱਛਾ ਸਰ, ਇੱਕ ਸਵਾਲ ਬੜਾ ਵੱਡਾ ਹੈ ਵੀ ਇਹ ਲੈ ਕੇ ਜਾ ਰਹੇ ਸੀ ਜਾਂ ਘਰੋਂ ਫੜੀ ਆ ਜਾਂ ਪਹਿਲਾਂ ਫੜੇ ਗਏ ਸੀ, ਬਾਅਦ ਚ ਨਿਸ਼ਾਨਦੇਹੀ ਤੇ ਜਾ ਕੇ ਬਰਾਮਦ ਕੀਤੀ ਹੈ ਜੀ?
ਇਹ ਜੀ ਅਸੀਂ ਜਿਹੜੇ ਪਹਿਲੇ ਪਰਚੇ ਦੀ ਤਫਤੀਸ਼ ਦੇ ਵਿੱਚ ਜਦੋਂ ਉਹੀ ਪਹਿਲਾ ਪਿੰਡ ਬੱਗੇ ਕੇ ਸੀ, ਇਹ ਲਾਧੂ ਵਾਲਾ ਉਹਦਾ ਨੈਕਸਟ ਪਿੰਡ ਹੈ।
ਜੀ। ਜੀ।
ਸੋ ਅਸੀਂ ਤਾਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਸੀ। ਉੱਥੇ ਸਾਨੂੰ ਆਮ ਲੋਕਾਂ ਵੱਲੋਂ, ਬਿਲਕੁਲ ਜਿਵੇਂ ਕਹਿੰਦੇ ਵੀ ਪੇਂਡੂ ਬੰਦੇ ਜਿਹੜੇ ਵਾਹੀ ਵਾਲੇ, ਉਹਨਾਂ ਨੇ ਕਿਹਾ ਵੀ ਇਹ ਬੰਦੇ ਸਾਨੂੰ ਲੱਗਦਾ ਜੀ ਬੜੇ ਐਕਟਿਵ ਅੱਜ ਕੱਲ੍ਹ, ਬਹੁਤ ਜਾਂਦੇ ਆਉਂਦੇ ਰਹਿੰਦੇ ਇੱਧਰ। ਸੋ ਸਿਰਫ ਇੱਕ ਕਰੂਡ ਜੇ ਹਿਊਮਨ ਇੰਟ ਦੇ ਉੱਤੇ ਅਸੀਂ ਉੱਥੇ ਰੇਡ ਕੀਤੀ, ਇਹਨਾਂ ਨੂੰ ਚੈੱਕ ਕੀਤਾ। ਚੈੱਕ ਕਰਨ ਤੇ ਵੀ ਸਾਨੂੰ ਪਤਾ ਨਹੀਂ ਕਿਉਂਕਿ ਭੱਜ ਗਏ। ਜਦੋਂ ਭੱਜਦਿਆਂ ਨੂੰ ਇੱਕ ਤਾਂ ਨਹੀਂ ਫੜਿਆ ਜਾ ਸਕਿਆ, ਜਿਹੜੇ ਦੋ ਫੜੇ ਗਏ, ਫਿਰ ਅਸੀਂ ਜਿੱਥੋਂ ਇਹ ਭੱਜੇ ਉਹ ਚੁਬਾਰਾ ਚੈੱਕ ਕਰਦੇ ਹਾਂ ਤਾਂ ਉੱਥੇ ਇਹ ਬਿਲਕੁਲ ਸਾਹਮਣੇ ਪਈ ਸੀ।
ਹੂੰ ਅੱਛਾ, ਚੁਬਾਰੇ 'ਚ ਸੀ?
ਜੀ ਬਿਲਕੁਲ, ਚੁਬਾਰੇ ਦੇ।
ਯਾਨੀ ਕਿ ਅਹ, ਨਿੱਕੀ ਜੀ ਗੱਲ ਤੁਹਾਨੂੰ ਪਿੰਡ ਵਾਲਿਆਂ ਨੇ ਕਹੀ ਤੇ ਤੁਸੀਂ ਕਿਹਾ ਵੀ ਚਲੋ ਦੇਖ ਲੈਂਦੇ ਆਪਾਂ, ਦੇਖ ਹੀ ਲੈਂਦੇ ਵੀ ਚਲੋ ਨੇ ਗੇੜਾ ਮਾਰ ਲੈਂਦੇ, ਤੇ ਉੱਥੋਂ ਇਹ ਬਰਾਮਦਗੀ ਹੋ ਗਈ।
ਕਿਉਂਕਿ ਅਸੀਂ ਆਪਣਾ ਜਿਹੜਾ ਪਿਛਲਾ ਸਾਡਾ ਪਰਚਾ ਸੀ ਪੰਜਾਹ ਕਿਲੋ ਵਾਲਾ, ਅਸੀਂ ਉਹਦੇ ਅਜੇ ਬੰਦੇ ਫੜ ਰਹੇ ਸੀ ਤੇ ਸਾਨੂੰ ਇਹ ਹੈ ਵੀ ਇਹਦੇ ਵਿੱਚ ਜੇ ਹਿੰਟ ਕੋਈ ਮਿਲਦਾ ਤੇ ਅਸੀਂ ਤਾਂ ਬਿਲਕੁਲ ਚੈੱਕ ਕਰਨਾ ਹੀ ਸੀ। ਉਹ ਚੈੱਕ ਕਰਨ ਦੇ ਵਿੱਚ ਹੀ ਅੱਗੇ ਇਹ ਚੀਜ਼ ਨਿਕਲ ਆਉਂਦੀ।
ਲੱਗਦਾ ਸਰ ਤੁਹਾਨੂੰ ਉੱਥੇ ਉਹ ਮੈਨੂੰ ਲੱਗਦਾ ਸਾਰੇ ਪਿੰਡ ਚੈੱਕ ਕਰ ਲੈਣੇ ਚਾਹੀਦੀ, ਉਸ ਦਾ ਦੋ ਦੋ ਚਾਰ ਚਾਰ ਪੰਜ ਪੰਜ ਕਿਲੋ ਸਾਰੇ ਪਿੰਡਾਂ 'ਚ ਮਿਲ ਜੇ।
ਦੇਖੋ, ਉਹ ਵੀ ਚੀਜ਼ਾਂ ਹੁੰਦੀਆਂ ਜੀ, ਓਵਰਆਲ ਵੀ ਜਿਹੜੀ ਸਰਚ ਹੁੰਦੀ ਹੈ ਬਟ ਡਿਫਰੈਂਟ ਡਿਫਰੈਂਟ ਤਰੀਕੇ ਨੇ ਕੰਮ ਕਰਨ ਦੇ।
ਜੀ।
ਕਿਸੇ ਵੇਲੇ ਕੋਈ ਇਨਪੁਟ ਨੂੰ ਥੋੜਾ ਡਿਵੈਲਪ ਕਰਕੇ ਕੋਈ ਚੀਜ਼ ਹੁੰਦੀ ਹੈ, ਕਿਸੇ ਵੇਲੇ ਕੋਈ ਇਦਾਂ ਵੀ ਹੋ ਜਾਂਦਾ। ਇਹ ਹੈ ਵੀ ਲੋਕੀ ਜ਼ਿਆਦਾਤਰ ਇਹ ਤੁਹਾਨੂੰ ਪਤਾ ਹੀ ਹੈ ਜਿਸ ਤਰੀਕੇ ਦੀ ਚੀਜ਼ ਹੈ ਨਜਾਇਜ਼ ਹੈ, ਸੋ ਇਹ ਲੁਕਾ ਛੁਪਾ ਕੇ ਰੱਖਣ ਦੀ ਜਾਂ ਟਰਾਂਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਨੇ।
ਹੂੰ ਸਰ, ਸਤਾਰਾਂ ਵਾਲੇ ਦਾ ਤਾਂ ਮੈਂ ਸੋਲਾਂ ਸਾਲ ਵਾਲੇ, ਸਤਾਰਾਂ ਸਾਲ ਵਾਲੇ ਤਾਂ ਮੈਂ ਪਰਚੇ ਦੱਸਤੇ ਆ, ਜਿਹੜਾ ਉੱਨੀ ਸਾਲ ਵਾਲਾ ਸੀ ਉਹਦੇ ਤੇ ਵੀ ਕੋਈ ਪਰਚਾ ਪੁਰਾਣਾ ਹੈਗਾ?
ਅ, ਨਹੀਂ, ਉਹਨਾਂ ਤੇ ਕੋਈ ਪੁਰਾਣਾ ਪਰਚਾ ਨਹੀਂ ਬਾਕੀ ਹਾਂਜੀ।
ਇਹਦੇ ਤੇ ਹੈਗੇ? ਹੂੰ ਔਰ ਪੁੱਛਗਿੱਛ ਦੌਰਾਨ ਹੋਰ ਅੱਗੇ ਕੁਛ ਆਊਗਾ ਸਾਹਮਣੇ?
ਅੱਗੇ ਜਿੰਨਾ ਕੁ ਇਹਨਾਂ ਦਾ ਲਿੰਕ ਅਪ ਸੀ, ਕਿਵੇਂ ਹੋਇਆ ਪਿੱਛੇ, ਕੀ ਉਹਨਾਂ ਨਾਲ ਇਹ ਗੱਲਾਂ ਕਰਦੇ ਸੀ ਬਾਹਰ, ਉਹਨਾਂ ਨੇ ਇਹਨਾਂ ਨੂੰ ਕੁਝ ਹੋਰ ਦੱਸਿਆ ਅਗਲੇ ਕੁਝ ਬੰਦਿਆਂ ਬਾਰੇ, ਉਹ ਕਾਫੀ ਚੀਜ਼ਾਂ ਦੇ ਖੁਲਾਸੇ ਹੋਏ ਨੇ। ਉਹ ਹਰ ਇੱਕ ਕੇਸ ਦੇ ਵਿੱਚ ਹੁੰਦੇ- ਹੁੰਦੇ ਨੇ, ਉਹਨਾਂ ਤੇ ਅਸੀਂ ਅੱਗੇ ਉਹਨੂੰ ਡਿਵੈਲਪ ਕਰ ਰਹੇ ਹਾਂ ਜੀ।
ਹੂੰ ਸਿਰਫ ਸ਼ੌਂਕ ਮਹਿੰਗੇ ਗੱਡੀਆਂ ਲੋਕਾਂ ਦੀਆਂ ਦੇਖ ਕੇ, ਸਿਰਫ ਇਸੇ ਚੀਜ਼ ਤੋਂ ਅਟਰੈਕਟ ਹੋ ਕੇ ਨੌਜਵਾਨ ਇਸ ਗੰਦਲੀ ਦੁਨੀਆ 'ਚ ਜਾਂਦੇ ਆ ਜੀ?
ਇਹ ਦੋਨੋਂ ਤਰੀਕਿਆਂ ਨਾਲ ਹੀ ਜੀ। ਇੱਕ ਤਾਂ ਇਹਨਾਂ ਨੂੰ ਆਪਣੇ ਪਰਸਨਲ ਸ਼ੌਂਕ ਹੁੰਦਾ ਵਾ, ਉਸ ਤੋਂ ਬਾਅਦ ਕੋਈ ਨਾ ਕੋਈ ਬੰਦਾ ਇਹਨਾਂ ਨੂੰ ਮਿਲ ਜਾਂਦਾ ਜਿਹੜਾ ਇਹਨਾਂ ਨੂੰ ਪ੍ਰਭਾਵਿਤ ਕਰਨ ਲੱਗ ਜਾਂਦਾ ਅੱਗੇ ਵੀ ਇਹ ਕੋਈ ਗੱਲ ਨਹੀਂ ਹੈ ਜੀ, ਠੀਕ ਹੈ ਬਸ, ਜਾਂ ਇਹਨਾਂ ਨੂੰ ਉਹ ਇਸ ਤਰੀਕੇ ਨਾਲ ਗੁੰਮਰਾਹ ਕਰ ਦਿੰਦਾ ਹੈ ਵੀ ਕੋਈ ਗੱਲ ਨਹੀਂ ਇੱਦਾਂ। ਸ਼ਾਇਦ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਇਹ ਕਾਨੂੰਨ ਕਿਹੜਾ ਹੈ। N D P S act 'ਚ ਦਸ ਤੋਂ ਵੀਹ ਸਾਲ ਤੱਕ ਦੀ ਸਜ਼ਾ ਹੈ, ਐਂਡ ਈਵਨ ਜਦੋਂ ਵਾਰ-ਵਾਰ ਬਹੁਤ ਵੱਡੇ ਕੇਸਾਂ 'ਚ ਸਜ਼ਾ ਹੁੰਦੀ ਹੈ, ਇਹਦੇ ਵਿੱਚ ਸਜ਼ਾਏ ਮੌਤ ਤੱਕ ਦੀ ਵੀ ਸਜ਼ਾ ਹੈ, ਬਟ ਸ਼ਾਇਦ ਇਹ ਇਸ ਚੀਜ਼ ਤੋਂ ਅਨਅਵੇਅਰ ਨੇ।
ਜਾਣੀ ਕਿ ਹੁਣ ਸਾਰੀ ਜ਼ਿੰਦਗੀ ਸਮਝ ਲਓ ਵੀ ਜੇਲ੍ਹਾਂ 'ਚ ਹੀ ਕੱਟਣੀ ਪੈਣੀ ਆ, ਪਰ ਸ਼ੌਂਕਾਂ ਨੂੰ ਸ਼ੌਂਕਾਂ ਨੂੰ ਵੇਖ ਕੇ ਤਾਂ ਕੰਮ ਕਰ ਲਿਆ, ਪਰ ਹੁਣ ਤਾਂ ਜੇਲ੍ਹ ਫਿਰ ਸਾਰੀ ਉਮਰ ਹੀ ਰਹਿ- ਹੋ ਸਕਦਾ ਜਿਵੇਂ ਪਰਚੇ ਨਿਕਲ ਰਹੇ ਇਹਨਾਂ ਕੋਲੇ।
ਅ, ਬਿਲਕੁਲ ਜੀ, ਇਹ ਲਾਸਟ ਟਾਈਮ ਇਹੀ ਕਹੇ ਵੀ ਅੰਜਾਮ ਇਹੀ ਹੈ, ਬਸ ਇਹ ਹੈ ਵੀ ਇਹ ਜਿਹੜੀ ਵੀ ਇਸ ਤਰੀਕੇ ਦੀ ਨੌਜਵਾਨ ਪੀੜ੍ਹੀ ਹੈ ਉਸ ਗੱਲ ਨੂੰ ਸਮਝ ਨਹੀਂ ਪਾ ਰਹੀ ਹੈ ਜੀ। ਅੰਜਾਮ ਲਾਸਟ ਤੇ ਤਾਂ ਇਹੀ ਹੈ।
ਬਿਲਕੁਲ, ਸਾਡੀ ਇਹੀ ਅਪੀਲ ਆ ਕਿ ਅ, ਨੌਜਵਾਨ ਜਿਹੜੇ ਨੇ ਉਹ ਪੜ੍ਹਨ ਲਿਖਣ, ਮਿਹਨਤ ਕਰਨ ਔਰ ਨਾਮ ਰੋਸ਼ਨ ਕਰਨ, ਨਾ ਕਿ ਇਹੋ ਜਿਹੇ ਸ਼ਾਰਟਕਟ ਤਰੀਕੇ ਲੱਭ ਕੇ ਚਿੱਟਾ ਵੇਚਣ ਜਾਂ ਸ਼ਾਰਟਕਟ ਤਰੀਕੇ ਨਾਲ ਅਮੀਰ ਬਣਨ ਦੀ ਕੋਸ਼ਿਸ਼ ਕਰਨ, ਕਿਉਂਕਿ ਉਸ ਤੋਂ ਬਾਅਦ ਪੁਲਿਸ ਨੇ ਅੱਜ ਨਹੀਂ ਤਾਂ ਕੱਲ ਤੁਹਾਨੂੰ ਫੜ ਹੀ ਲੈਣਾ ਔਰ ਫੜਨ ਤੋਂ ਬਾਅਦ ਤੁਹਾਡੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਲੰਘਣੀ ਹੈ ਔਰ ਤੁਹਾਡੇ ਮਾਪੇ, ਜਿਨ੍ਹਾਂ ਮਾਪਿਆਂ ਨੇ ਪਾਲ ਪਲੋਸ ਕੇ ਇੰਨਾ ਵੱਡਾ ਕੀਤਾ, ਇੱਥੋਂ ਤੱਕ ਪਹੁੰਚਾਇਆ, ਉਹ ਵੀ ਰੋਂਦੇ ਕੁਰਲਾਉਂਦੇ ਰਹਿ ਜਾਣਗੇ। ਅਗਰ ਤੁਸੀਂ ਵਿਆਹੋ ਵਿਆਹੇ ਹੋ ਤਾਂ ਤੁਹਾਡੇ ਬੱਚੇ ਵੀ ਗਲੀਆਂ ਦੇ ਵਿੱਚ ਰੁਲਣਗੇ। ਸਾਡੀ ਇਹ ਅਪੀਲ ਆ। ਪਰ ਫਿਲਹਾਲ ਦੀ ਘੜੀ ਅੱਜ ਬਹੁਤ ਵੱਡੀ ਰਿਕਵਰੀ ਇਹ ਕੀਤੀ ਗਈ ਆ ਔਰ ਪੰਜਾਹ ਕਿਲੋ ਪਹਿਲਾਂ ਵਾਲੀ ਸੀ ਔਰ ਅੱਗੇ ਉਮੀਦ ਜ਼ਰੂਰ ਜਤਾਈ ਗਈ ਆ ਕਿ ਵੱਡੀਆਂ ਰਿਕਵਰੀਆਂ ਇਹਨਾਂ ਦੇ ਥਰੂ ਹੀ ਹੋ ਸਕਦੀਆਂ ਨੇ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋ। ਤੁਸੀਂ ਇੱਕ ਗਾਣਾ ਸੁਣਿਆ ਹੋਵੇਗਾ, ਸੋਲ੍ਹਵਾਂ ਵੀ ਟੱਪਿਆ, ਸਤਾਰ੍ਹਵਾਂ ਵੀ ਟੱਪਿਆ ਤੇ ਅਠਾਰ੍ਹਵੇਂ 'ਚ ਮੁੰਡਾ ਬਦਨਾਮ ਹੋ ਗਿਆ। ਪਰ ਮੁੰਡਾ ਐਤਕੀ ਅਠਾਰ੍ਹਵੇਂ 'ਚ ਨਹੀਂ ਬਦਨਾਮ ਹੋਇਆ, ਸੋਲ੍ਹਵੇਂ 'ਚ ਹੀ ਪਰਚੇ ਪੈ ਗਏ। ਤਿੰਨ ਸੌ ਸੱਤ ਦਾ, ਅੱਧਾ ਕਿਲੋ ਚਿੱਟੇ ਦਾ, ਸੋਲ੍ਹਵੇਂ 'ਚ ਹੀ ਬਦਨਾਮ ਹੋ ਗਿਆ। ਪਰ ਹੁਣ ਸਤਾਰ੍ਹਵੇਂ ਦੇ ਵਿੱਚ ਆ ਕੇ ਪੁਲਿਸ ਨੇ ਫਿਰ ਚੱਕ ਲਿਆ। ਹੁਣ ਸ਼ਾਇਦ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਲੰਘੂਗੀ। ਚਾਰ ਕਿਲੋ ਚਿੱਟਾ ਫੜਿਆ ਗਿਆ, ਨਾਲ ਦੋਸਤ ਸੀ, ਪੂਰੀ ਦੋਸਤਾਂ ਦੀ ਇਹਨਾਂ ਦੀ ਟੀਮ ਸੀ। ਦੋ ਭਗੌੜੇ ਹੋ ਗਏ ਨੇ, ਦੋ ਫੜ ਲਏ ਨੇ। ਹੁਣ ਪੁਲਿਸ ਪੂਰੀ ਪੁੱਛਗਿੱਛ ਕਰ ਰਹੀ ਆ ਕਿ ਪਾਕਿਸਤਾਨ ਨਾਲ ਸੰਬੰਧ ਕਿਵੇਂ ਬਣ ਗਏ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ। ਔਰ ਇੱਕ ਗੱਲ ਤੁਹਾਨੂੰ ਦੱਸ ਦਈਏ, ਬੀਤੇ ਦਿਨੀ ਪੰਜਾਹ ਕਿਲੋ ਚਿੱਟਾ ਵੀ ਫੜਿਆ ਸੀ ਔਰ ਤਾਰਾਂ ਉਹਦੇ ਨਾਲ ਵੀ ਜੁੜ ਗਈਆਂ ਨੇ। ਤੁਸੀਂ ਆਪ ਦੇਖ ਲਓ ਵੀ ਕਹਾਣੀਆਂ ਹੁਣ ਕਿੱਧਰ ਨੂੰ ਜਾਂਦੀਆਂ ਨਜ਼ਰ ਆ ਰਹੀਆਂ ਨੇ। ਸਾਡੇ ਨਾਲ ਏਆਈ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਹਿੰਦੇ ਅਠਾਰ੍ਹਵੇਂ ਚ ਪਹਿਲਾਂ ਬਦਨਾਮ ਹੋਇਆ ਸੀ ਤੇ ਸੋਲ੍ਹਵੇਂ ਤੋਂ ਸ਼ੁਰੂਆਤ ਹੋ ਗਈ, ਇਹ ਕੀ ਕਹਾਣੀ ਬਣ ਰਹੀ ਹੈ ਜੀ?
ਇਹ ਜਿਵੇਂ ਆਪਣੀ ਜੀ ਪਿਛਲੀ ਵਾਰ ਵੀ ਗੱਲ ਹੋਈ ਸੀ ਕਿ ਬਿਲਕੁਲ ਛੋਟੀ ਯੂਥ ਨੂੰ ਵਰਗਲਾ ਕੇ ਇਹ ਇਹਨਾਂ ਕੇਸਾਂ ਦੇ ਵਿੱਚ ਲਗਾ ਰਹੇ ਨੇ।
ਹੂੰ ਹੂੰ ਹੂੰ
ਸੋ ਸਾਨੂੰ ਨਹੀਂ ਸੀ ਪਤਾ ਵੀ ਸਾਡਾ ਇੱਕ ਦੋ ਦਿਨ ਬਾਅਦ ਹੀ ਇੱਦਾਂ ਦਾ ਸਾਡੇ ਸਾਹਮਣੇ ਮੋਡਿਊਲ ਆ ਜਾਣਾ ਜਿਹਦੇ ਵਿੱਚ ਬਿਲਕੁਲ ਇੰਨੀ ਛੋਟੀ ਉਮਰ ਦੇ ਬੱਚੇ ਇੱਦਾਂ ਲੱਗੇ ਹੋਏ ਨੇ।
ਜੀ ਜੀ। ਔਰ ਚਾਰ ਕਿਲੋ ਕਹਿੰਦੇ ਫਿਰ ਇਹਨਾਂ ਕੋਲੋਂ ਫੜੀ ਗਈ, ਉਮਰ ਹਜੇ ਥੋੜੀ ਜਿਹੀ ਸੀ, ਔਰ ਦੋ ਭਗੌੜੇ ਵੀ ਹੋ ਗਏ।
ਜੀ, ਚਾਰ ਕਿਲੋ ਇੱਕ ਸੌ ਗ੍ਰਾਮ ਟੋਟਲ ਫੜੀ ਗਈ ਜੀ ਐਂਡ ਦੋ ਬੰਦੇ ਮੌਕੇ 'ਤੇ ਫੜੇ ਗਏ, ਜਿਨ੍ਹਾਂ 'ਚੋਂ ਇੱਕ ਬੈਵਿਨ ਹੈ ਉੱਨੀ ਕੁ ਸਾਲ ਦਾ, ਇੱਕ ਜੁਵੀਨਾਈਲ ਹੈ ਜਿਸ ਦੀ ਉਮਰ ਛੋਟੀ ਹੈ ਸਤਾਰਾਂ ਸਾਲ।
ਹੂੰ ਹੂੰ ਹੂੰ
ਦੋ ਬੰਦੇ ਉਹਨਾਂ ਦੇ ਵਿੱਚੋਂ ਇੱਕ ਮੌਕੇ ਤੋਂ ਭੱਜਿਆ ਸੀ, ਇੱਕ ਦਾ ਤਾਂ ਇਹ ਆ ਵੀ ਚਲੋ ਰੋਲ ਸੀਗਾ ਨਾਲ, ਉਹ ਉਹਨਾਂ ਦੀ ਅਜੇ ਤਲਾਸ਼ ਜਾਰੀ ਹੈ।
ਹੂੰ ਹੂੰ ਅੱਛਾ ਸਰ, ਜਿਹੜਾ ਇਹ ਸਤਾਰਾਂ ਸਾਲ ਵਾਲਾ ਜਾਂ ਦੂਜਾ ਹੈਗਾ ਅ, ਕਰੀਬ ਉਹ ਵੀ ਉੱਨੀ ਕੁ ਸਾਲ ਦਾ ਹੀ ਆ, ਇਹ ਦੋਵੇਂ ਇਹ ਪੜ੍ਹਦੇ ਸੀ, ਪੜ੍ਹਾਈ ਨਾਲ ਸੀ ਜਾਂ ਮਤਲਬ ਹਟ ਚੁੱਕੇ ਸੀ ਪੜ੍ਹਾਈ ਤੋਂ ਬਾਅਦ ਇਹ ਸਾਰਾ ਕੁਝ ਕਰਦੇ, ਜਾਂ ਵਿਹਲੇ ਸੀ ਜਾਂ ਬਿਲਕੁਲ ਮਤਲਬ ਨਿਕੰਮੇ ਸੀ?
ਇਹ ਜਿਵੇਂ ਅੱਠਵੀਂ ਕੁ ਤੱਕ ਪੜ੍ਹੇ ਸੀ ਜੀ, ਉਸ ਤੋਂ ਬਾਅਦ ਸਕੂਲ ਜਾਣਾ ਡਰੋਪ ਆਊਟ ਹੋ ਗਏ ਅਤੇ ਹੁਣ ਇਹ ਬਿਲਕੁਲ ਵਿਹਲੇ ਸੀ ਜੀ।
ਹੂੰ ਹੂੰ ਬਾਰਡਰ ਏਰੀਏ ਦੇ ਰਹਿਣ ਵਾਲੇ ਆ ਬੰਦੇ?
ਜੀ ਬਿਲਕੁਲ, ਇਹਨਾਂ ਦਾ ਉਹੀ ਪਿੰਡ ਹੈ ਉੱਥੇ ਲਾਧੂ।